ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਅੱਜ ਆਪਾਂ ਬਣਾਉਂਦੇ ਆ ਜੀ ਦਲੀਆ। ਇਹ ਆਪਾਂ ਕਣਕ ਧੋ ਕੇ ਸੁਕਾ ਲਈਏ। ਹੁਣ ਇਹਨੂੰ ਆਪਾਂ ਭੁੰਨਦੇ ਆ ਪਹਿਲਾਂ, ਫਿਰ ਦਲੀਆ ਬਣਾਵਾਂਗੇ। ਇੱਧਰ ਆਪਾਂ ਲੋਹਣਾ ਰੱਖਿਆ ਗੈਸ ਤੇ, ਇਹਦੇ ਵਿੱਚ ਪਾ ਕੇ ਭੁੰਨਾਂਗੇ ਇਹਨੂੰ ਆਪਾਂ। ਹਿਲਾਉਂਦੇ ਰਹਾਂਗੇ ਜੀ ਇਹਨੂੰ ਨਾਲ ਹੁੰਦੇ ਆਪਾਂ। ਭੁੱਜਣ ਲੱਗ ਗਈ ਜੀ ਇਹ, ਆਵਾਜ਼ ਆਉਣ ਲੱਗ ਗਈ ਇਹਦੇ ਵਿੱਚੋਂ ਤੇ ਖੁਸ਼ਬੂ ਵੀ ਆਉਣ ਲੱਗ ਗਈ ਦਾਣਿਆਂ 'ਚ। ਥੋੜੀ ਜਿਹੀ ਹੋਰ ਭੁੰਨਾਂਗੇ ਆਪਾਂ। ਇਹ ਆਵਾਜ਼ ਸੁਣੋ ਜੀ, ਦੇਖੋ ਸੁਣ ਰਹੀ ਹੈ ਤੁਹਾਨੂੰ ਕੈਮਰੇ 'ਚ। ਗੈਸ ਆਪਾਂ ਬੰਦ ਕਰ ਦਿੰਨੇ ਆ ਜੀ ਤੇ ਹੁਣ ਇਹਨੂੰ ਭਾਂਡੇ 'ਚ ਕੱਢ ਲੈਂਦੇ ਆ ਆਪਾਂ। ਇਹ ਕੱਢ ਲਈ ਜੀ ਭਾਂਡੇ 'ਚ ਆਪਾਂ। ਇਹ ਦੁਬਾਰੇ ਪਾ ਕੇ ਭੁੰਨ ਲਈ ਸੀ ਆਪਾਂ। ਇਹਦਾ ਹੁਣ ਆਪਾਂ ਦਲੀਆ ਤਿਆਰ ਕਰਾਂਗੇ। ਚੱਕੀ ਤੇ ਦੇਖਦੇ ਆਪਾਂ, ਚੱਕੀ ਤੇ ਬਣਾਵਾਂਗੇ ਜੀ। ਪੀਸਣ ਤੋਂ ਬਾਅਦ ਇਹਨੂੰ ਆਪਾਂ ਸਾਣ ਲਿਆ ਜੀ ਛਾਨਣੀ ਨਾਲ। ਇਸ ਤਰ੍ਹਾਂ ਥਾਲ 'ਚ ਪਾ ਕੇ ਥੋੜਾ ਜਿਹਾ ਸੰਡ ਲਿਆ ਜੀ, ਜਿਹੜਾ ਫੂਸ ਹੈ ਇਹਦੇ ਉੱਤੇ ਉਹ ਉੱਡ ਜਾਊਗਾ। ਫਿਰ ਛਾਨਣੀ ਨਾਲ ਸਾਣ ਲੈਣਾ।
ਇਹ ਆਪਾਂ ਅੱਧੀ ਕੌਲੀ ਲਈ ਸੀਗੀ ਜੀ ਦਲੀਏ ਦੀ, ਤੇ ਉਹਦੇ ਵਿੱਚ ਪਾਣੀ ਪਾ ਕੇ ਗੈਸ ਤੇ ਰੱਖ ਲਿਆ। ਇਹ ਭੁੰਨੀ ਹੋਈ ਕਣਕ ਦਾ ਬਣਾ ਰਹੇ ਹਾਂ ਜੀ, ਤਾਂ ਕਰਕੇ ਇਹਨੂੰ ਪਹਿਲਾਂ ਘਿਓ ਪਾ ਕੇ ਭੁੰਨਣ ਦੀ ਲੋੜ ਨਹੀਂ। ਜਦੋਂ ਇਹ ਰਿੱਝਣ ਲੱਗ ਗਿਆ, ਆਪਾਂ ਇਹਦੇ ਵਿੱਚ ਘਿਓ ਪਾ ਦਾਂਗੇ। ਜੇ ਤੁਸੀਂ ਨਹੀਂ ਵੀ ਪਾਉਣਾ ਤਾਂ ਬਿਨਾਂ ਘਿਓ ਤੋਂ ਵੀ ਬਣਾ ਸਕਦੇ ਹੋ। ਇਹ ਰਿੱਝਣ ਲੱਗ ਗਿਆ ਜੀ, ਕੈੜਾ ਵੀ ਹੋ ਗਿਆ। ਹੁਣ ਇਹਦੇ ਵਿੱਚ ਮੈਂ ਪਾਉਂਗੀ ਜੀ ਇੱਕ ਗਲਾਸ ਦੁੱਧ ਦਾ। ਤੁਸੀਂ ਬਿਨਾਂ ਦੁੱਧ ਤੋਂ ਵੀ ਬਣਾ ਸਕਦੇ ਹੋ। ਗਾੜਾ ਪਤਲਾ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਇਹ ਘਰ ਦੀ ਕਣਕ ਦਾ ਦਲੀਆ ਬਹੁਤ ਵਧੀਆ ਬਣਦਾ ਜੀ, ਬਹੁਤ ਟੇਸਟੀ। ਹਿਲਾਉਂਦੇ ਰਹਾਂਗੇ ਜੀ ਆਪਾਂ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਉਬਾਲੀ ਆਉਣ ਦੇਵਾਂਗੇ ਇਹਨੂੰ ਆਪਾਂ ਇੱਕ। ਰਿੱਝਣ ਲੱਗ ਗਿਆ ਜੀ ਫਿਰ। ਹੁਣ ਇੱਕ ਚਮਚਾ ਇਹਦੇ ਵਿੱਚ ਮੈਂ ਪਾ ਰਹੀ ਹਾਂ ਜੀ ਦੇਸੀ ਘਿਓ ਦਾ। ਬਾਜ਼ਾਰ ਵਾਲੇ ਦਲੀਏ ਨਾਲੋਂ ਇਹ ਬਹੁਤ ਸਵਾਦ ਬਣਦਾ ਜੀ, ਆਪਣੇ ਹੱਥੀਂ ਬਣਾਇਆ ਆਪਾਂ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਸ਼ੱਕਰ। ਮੈਂ ਸ਼ੱਕਰ ਪਾਈ ਹੈ ਜੀ, ਤੁਸੀਂ ਖੰਡ ਵੀ ਪਾ ਸਕਦੇ ਹੋ। ਮਿੱਠਾ ਵੀ ਆਪਣੇ ਸਵਾਦ ਅਨੁਸਾਰ ਪਾ ਸਕਦੇ ਤੁਸੀਂ, ਵੱਧ ਘੱਟ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਬਹੁਤ ਜ਼ਰੂਰਤ ਹੈ। ਤੇ ਲਾਈਕ ਵੀ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਦਲੀਆ ਆਪਣਾ ਬਣ ਕੇ ਤਿਆਰ ਹੈ, ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਤੁਸੀਂ ਵੀ ਬਣਾ ਕੇ ਜ਼ਰੂਰ ਟਰਾਈ ਕਰਿਓ ਜੀ।